ਅੱਜ ਵੀਡੀਓ ਬਣਾਉਣ ਲਈ ਸਾਡੇ ਕੋਲ ਕੋਈ ਕੰਟੈਂਟ ਨਹੀਂ ਸੀਗਾ। ਵੀਡੀਓ ਬਣਾਉਣੀ ਵੀ ਕਿਉਂ ਆ, ਐਵੇਂ ਧੱਕੇ ਦੀ ਖੀਰ ਲੋਕਾਂ ਨੂੰ ਖਵਾਉਣੀ ਵੀ ਕਿਉਂ ਆ? ਜੇ ਅੱਛਾ ਕੰਟੈਂਟ ਨਹੀਂ ਤਾਂ ਰਹਿਣ ਦਿਓ। ਫਿਰ ਇੱਕ ਅਚਾਨਕ ਸਾਡੇ ਸਾਹਮਣੇ ਖਬਰ ਆ ਗਈ, ਜਿਹਦੇ ਤੋਂ ਬਾਅਦ ਫੈਸਲਾ ਕੀਤਾ ਕਿ ਅਸੀਂ ਇੱਕ ਛੋਟੀ ਜਿਹੀ ਵੀਡੀਓ ਅੱਜ ਯੂਥ ਵਾਸਤੇ ਬਣਾਵਾਂਗੇ। ਉਹ ਯੂਥ ਜੋ ਸਾਡੇ ਪੰਜਾਬ ਦੀ ਕਹਿ ਲਓ ਕਿ ਮੁਸਤਕਬਲ ਦੀ, ਭਵਿੱਖ ਦੀ ਕਹਾਣੀ ਅੱਗੇ ਲਿਖੇਗਾ। ਹੁੰਦਾ ਕੀ ਹੈ ਕਿ ਅਚਾਨਕ ਖਬਰਾਂ ਆਉਂਦੀਆਂ ਨੇ ਕਿ ਆਈਪੀਐਲ ਦੇ ਵਿੱਚ ਇੱਕ ਚੌਦਾਂ ਸਾਲ ਦਾ ਬੱਚਾ ਆਰ ਆਰ ਵੱਲੋਂ ਡੈਬਿਊ ਕਰਦਾ ਹੈ, ਪਹਿਲੀ ਗੇਂਦ ਤੇ ਛੱਕਾ ਮਾਰਦਾ ਹੈ। ਇਸੇ ਤਰ੍ਹਾਂ ਦੀ ਹੀ ਇੱਕ ਕਾਮਯਾਬੀ ਦੀ ਇਬਾਰਤ ਲਿਖੀ ਸੀ ਪੰਜਾਬ ਦੇ ਹੀ ਇੱਕ ਗੇਂਦਬਾਜ਼ ਅਸ਼ਵਨੀ ਨੇ ਕਿ ਆਈਪੀਐਲ ਡੈਬਿਊ ਦੇ ਪਹਿਲੇ ਬਾਲ ਤੇ ਹੀ ਵਿਕਟ ਝਟਕਣਾ। ਦੋਨੇ ਹੀ ਬਹੁਤ ਵੱਡੀਆਂ ਪ੍ਰਾਪਤੀਆਂ। ਪਰ ਇਹਨਾਂ ਖਬਰਾਂ ਦੇ ਦਰਮਿਆਨ ਇੱਕ ਖਬਰ ਆਉਂਦੀ ਹੈ ਕਿ ਫਾਜ਼ਿਲਕਾ ਕੋਰਟ ਕੰਪਲੈਕਸ ਦੇ ਬਿਲਕੁਲ ਬਾਹਰ-ਬਾਹਰ ਦੋ ਧਿਰਾਂ ਭਿੜਦੀਆਂ, ਉਹਦੇ ਵਿੱਚ ਇੱਕ ਚੰਗੇ ਨਰੋਏ ਨੌਜਵਾਨ ਦੀ ਹੱਤਿਆ ਹੋ ਜਾਂਦੀ ਹੈ। ਫਿਰ ਮੈਨੂੰ ਕਿਸੇ ਸੱਜਣ ਨੇ ਕੁਝ ਇੰਸਟਾ ਦੇ ਜਾਂ ਕੁਝ ਹੋਰ ਸੋਸ਼ਲ ਮੀਡੀਆ ਦੇ ਲਿੰਕ ਭੇਜੇ। ਜਦ ਮੈਂ ਉਹ ਖੋਲ੍ਹੇ ਤਾਂ ਬਹੁਤ ਵੀਡੀਓਜ਼ ਉਹਦੇ ਵਿੱਚ ਵੇਖੇ, ਜਿਹਦੇ 'ਚ ਮ੍ਰਿਤਕ ਨੌਜਵਾਨ, ਜਿਹੜਾ ਮਰਨ ਵਾਲਾ ਨੌਜਵਾਨ ਸੀਗਾ ਮਰਹੂਮ, ਉਹੀ ਚੀਜ਼ਾਂ ਜੋ ਆਪਾਂ ਕਹਿ ਲਓ ਕਿ ਉਡਾਰ ਹੁੰਦਿਆਂ ਹੁੰਦਿਆਂ ਲੋਚਦੇ ਵੀ ਹਾਂ ਤੇ ਵੇਖਦੇ ਵੀ ਹਾਂ। ਅਗਨ ਸ਼ਸਤਰਾਂ ਦਾ ਪ੍ਰਦਰਸ਼ਨ, ਮੁੰਡਿਆਂ ਦੀਆਂ ਟੋਲੀਆਂ ਤੇ ਫਿਰ ਉਹਨਾਂ ਦੇ ਘਰਦਿਆਂ ਦੀਆਂ ਮੈਂ ਕੁਝ ਵੀਡੀਓਜ਼ ਦੇਖੀਆਂ ਕਿ ਇੰਸਟਾ ਤੇ ਇਹਨਾਂ ਨੂੰ ਲਲਕਾਰਿਆ ਜਾ ਰਿਹਾ ਸੀਗਾ, ਚਿਤਾਇਆ ਜਾ ਰਿਹਾ ਸੀਗਾ ਤੇ ਫਿਰ ਇਹ ਖੂਨੀ ਝੜਪ ਹੁੰਦੀ ਹੈ। ਇਹ ਸਾਡੀ ਤਰਾਸਦੀ ਬਣ ਗਈ, ਕਿਉਂਕਿ ਅਗਲੇ ਦਿਨ ਫਿਰ ਇੱਕ ਖਬਰ ਵੇਖਣ ਨੂੰ ਮਿਲੀ ਕਿ ਖਡੂਰ ਸਾਹਿਬ ਦੇ ਲਾਗੇ ਪਿੰਡ ਮੋਹਨਪੁਰ, ਜਿੱਥੇ ਦੋ ਧਿਰਾਂ ਆਹਮੋ ਸਾਹਮਣੇ ਸੀ ਤੇ ਇੱਕ ਨੌਜਵਾਨ ਦੇ ਹੱਥ ਦੇ ਵਿੱਚ ਪਿਸਟਲ, ਲੋਕ ਆਲੇ ਦੁਆਲੇ ਖੜੇ ਆ ਗਲੀ ਦੇ ਵਿੱਚ। ਤਾਂ ਉਹ ਚੀਜ਼, ਉਹ ਫੋਟੋ, ਉਹ ਵੀ ਹੈਰਾਨ ਕਰ ਗਈ। ਮਤਲਬ ਕਿ ਜਿਸ ਉਮਰ ਦੇ ਵਿੱਚ ਇਨਸਾਨ ਨੇ ਆਪਣੀ ਤਰੱਕੀ, ਆਪਣੀ ਜੋ ਉਹਦੀ ਹਸਤੀ ਗਾਂਹ ਬਣਨੀ ਹੈ, ਉਹਦੀ ਨੀਂਹ ਰੱਖਣੀ ਹੈ, ਉਸ ਦੌਰ 'ਚ ਅਸੀਂ ਦੇਖ ਰਹੇ ਹਾਂ ਕਿ ਅੱਜ ਪਿੰਡਾਂ 'ਚ ਧੜੇਬੰਦੀ, ਅੱਜ ਇਸ ਤਰ੍ਹਾਂ ਦੀ ਸਾਡੇ ਛਲਾਰੂਬਾਜ਼ੀ ਸ਼ੁਰੂ ਹੋ ਗਈ ਹੈ ਕਿ ਜਿੱਥੇ ਹੁੱਲੜਬਾਜ਼ੀਆਂ ਤੋਂ, ਮਸਤੀਆਂ ਤੋਂ ਕੰਮ ਸ਼ੁਰੂ ਹੁੰਦਾ ਹੁੰਦਾ ਦੁਸ਼ਮਣੀਆਂ ਤੱਕ ਚੱਲ ਰਿਹਾ ਤੇ ਫਿਰ ਉਹ ਤੁਹਾਨੂੰ ਪਤਾ ਹੀ ਹੈ ਕਿੱਥੋਂ ਤੱਕ ਪਹੁੰਚਦਾ ਹੈ। ਔਰ ਜਿਹੜੀ ਰੱਤ ਦੀ ਹੱਟੀ ਹੁੰਦੀ ਹੈ ਨਾ, ਇਹਦੇ ਵਿੱਚ ਸਮਾਨ ਹਮੇਸ਼ਾ ਸਰ ਬਰਬਾਦੀਆਂ ਦਾ ਹੁੰਦਾ ਹੈ, ਬਰਬਾਦੀਆਂ ਦਾ ਹੁੰਦਾ ਹੈ। ਇਸ ਨੂੰ ਤਸੀਰ ਕਹਿ ਲਓ, ਇਸ ਨੂੰ ਤਕਦੀਰ ਕਹਿ ਲਓ, ਪਰ ਇਹਦੇ ਵਿੱਚ ਹੁੰਦਾ ਜੋ ਨਾ, ਉਹ ਸਭ ਤੋਂ ਜ਼ਿਆਦਾ ਨੁਕਸਾਨ ਮਾਪਿਆਂ ਦਾ ਹੁੰਦਾ ਹੈ, ਮਾਪਿਆਂ ਦਾ। ਜਦੋਂ ਕੰਧ ਤੇ ਲੱਗੀ ਤਸਵੀਰ ਮੁਸਕਰਾਉਂਦੀ ਨਜ਼ਰ ਆਉਂਦੀ ਹੈ ਨਾ ਸਰ, ਤਾਂ ਉਹਨਾਂ ਦੇ ਸੀਨਿਆਂ ਦੇ ਜ਼ਖਮ ਜਿਹੜੇ ਆ ਉਹ ਪਾਟ ਜਾਂਦੇ ਆ। ਉਹਨਾਂ ਚੋਂ ਰਿਸਦਾ ਹੈ ਤਾਂ ਸਿਰਫ ਇੱਕੋ ਇੱਕ ਪਛਤਾਵਾ ਰਿਸਦਾ ਹੈ ਕਿ ਸਾਡੇ ਨਾਲ ਹੋਇਆ ਕੀ, ਸਾਡੇ ਨਾਲ ਇੱਦਾਂ ਵਕਤ ਨੇ ਖੇਡ ਕੀ ਖੇਡਿਆ। ਜਿਸ ਉਮਰ ਦੇ ਵਿੱਚ ਦਸ ਸਾਲ ਦੀ ਉਮਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਯੁੱਧ ਲੜਿਆ ਸੀਗਾ, ਸਾਡੇ ਅੱਜ ਦੇ ਜਿਹੜੇ ਦਸ ਸਾਲ ਦੇ ਬੱਚੇ ਆ ਉਹ ਵੀਡੀਓ ਗੇਮ ਤੇ ਲੜਾਈ ਕਰ ਰਹੇ ਨੇ। ਇਸ ਤੋਂ ਇਲਾਵਾ ਡਾਕਟਰ ਅਕਰਤ ਜਾਇਸਵਾਲ, ਸਰਚ ਕਰਕੇ ਦੇਖਿਓ ਗੂਗਲ ਤੇ ਸਰ, ਉੱਨੀ ਸਾਲ ਦੀ ਉਮਰ ਦੇ ਵਿੱਚ ਬਹੁਤ ਤਕੜਾ ਸਰਜਨ ਬਣ ਗਿਆ ਸੀਗਾ। ਤਾਂ ਅੱਜ ਉੱਨੀ ਸਾਲ ਦੀ ਉਮਰ ਦੇ ਵਿੱਚ ਸਾਡੇ ਬੱਚੇ ਕੀ ਕਰ ਰਹੇ ਨੇ? ਚੌਵੀ ਸਾਲ ਦੀ ਉਮਰ ਦੇ ਵਿੱਚ ਵਿਲੀਅਮ ਪਿੱਟ ਇੰਗਲੈਂਡ ਦਾ ਪ੍ਰਧਾਨ ਮੰਤਰੀ ਬਣ ਜਾਂਦਾ ਹੈ ਸਰ। ਤੇ ਤੁਹਾਨੂੰ ਯਾਦ ਹੋਏਗਾ ਨਾਦੀਆ ਕੋਮਨੇਚੀ, ਇੱਕ ਐਸਾ ਨਾਮ ਜਿਸ ਨੇ ਚੌਦਾਂ ਸਾਲ ਦੀ ਉਮਰ ਦੇ ਵਿੱਚ ਓਲੰਪਿਕ ਜਿੱਤਿਆ ਸਰ। ਇਹ ਨਹੀਂ ਹੁੰਦਾ ਕਿ ਤੁਸੀਂ ਬੁਰੇ ਖੇਤਰ 'ਚ ਹੀ ਅੱਗੇ ਵੱਧ ਕੇ ਵੱਡੇ ਬਣ ਸਕਦੇ ਹੋ। ਕਿਸੇ ਨੂੰ ਨੀਵਾਂ ਦਿਖਾਉਣਾ ਨਾ ਸਭ, ਆਪਣੀ ਤਰੱਕੀ ਨੂੰ ਇੰਨਾ ਵੱਡਿਆਂ ਕਰ ਲਓ ਕਿ ਉਸ ਬੰਦੇ ਨੂੰ, ਜਿਸ ਬੰਦੇ ਨੂੰ ਤੁਸੀਂ ਨੀਵਾਂ ਦਿਖਾਉਣਾ ਚਾਹੁੰਦੇ ਹੋ, ਤਾਂ ਉਹਨੂੰ ਕਿਤੇ ਕੰਮ ਆ ਕੇ ਦਿਖਾ ਦਿਓ। ਇਸ ਤੋਂ ਵੱਡੀ ਮੇਰੇ ਖਿਆਲ ਦੇ ਨਾਲ ਜ਼ਿੰਦਗੀ 'ਚ ਪ੍ਰਾਪਤੀ ਨਹੀਂ ਹੋਏਗੀ ਸਰ। ਤੇ ਜੇ ਮਾਂ-ਬਾਪ ਦਾ ਦਿੱਤਾ, ਚਾਹੇ ਉਹ ਇੱਜ਼ਤ ਹੈ ਚਾਹੇ ਉਹ ਜਾਇਦਾਦ ਹੈ, ਜੇ ਤੁਸੀਂ ਉਹ ਗਵਾ ਦਿੱਤੀ, ਘਟਾ ਦਿੱਤੀ, ਫਿਰ ਆਇਆਂ ਦਾ ਫਰਕ ਕੀ ਹੈ? ਫਿਰ ਆਇਆਂ ਦਾ ਫਾਇਦਾ ਕੀ ਹੈ ਸਰ? ਉਹਨਾਂ ਲੋਕਾਂ ਦੇ ਨਾਲ ਤੁਹਾਡਾ ਕੋਈ ਫਰਕ ਨਹੀਂ ਹੈ ਜਿਹੜੇ ਪਹਿਲਾਂ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦੇ ਕਾਰਨਾਮੇ ਕਰਕੇ ਦਰਜ ਹੋ ਚੁੱਕੇ ਆ। ਫਿਰ ਫਾਇਦਾ ਵੀ ਕੋਈ ਨਹੀਂ ਹੈ ਤੁਹਾਡਾ ਸੰਸਾਰ ਤੇ ਆਇਆਂ ਦਾ ਸਾਹਿਬ। ਜੇ ਤੁਸੀਂ ਆਪਣੇ ਪਿਓ ਦੀ ਇੱਜ਼ਤ, ਮਾਂ ਦੀ ਇੱਜ਼ਤ ਜਿੰਨੀ ਹੈ ਉਸ ਤੋਂ ਵੀ ਘਟਾ ਦਿੱਤੀ, ਜਾਇਦਾਦ ਜੋ ਹੈ ਉਸ ਤੋਂ ਵੀ ਤੁਸੀਂ ਵਧਾ ਨਾ ਪਾਏ ਸਗੋਂ ਘਟਾ ਦਿੱਤੀ, ਤਾਂ ਮੇਰੇ ਖਿਆਲ ਦੇ ਨਾਲ ਫਾਇਦਾ ਨਹੀਂ ਹੈ ਸਰ, ਫਾਇਦਾ ਨਹੀਂ ਹੈ ਫਿਰ ਸੰਸਾਰ ਤੇ ਆਇਆਂ ਦਾ। ਤਾਂ ਇਹਨਾਂ ਚੀਜ਼ਾਂ ਦੇ ਵਿੱਚ ਇਹ ਚੀਜ਼ਾਂ ਅਕਸਰ ਹੁੰਦੀਆਂ ਨੇ। ਇਹਨਾਂ ਧੜੇਬੰਦੀਆਂ ਪਿੱਛੇ, ਇਹਨਾਂ ਟੋਲੇਬਾਜ਼ੀਆਂ ਪਿੱਛੇ ਇੱਕ ਬਹੁਤ ਵੱਡਾ ਸੂਤਰਧਾਰ ਹੁੰਦਾ, ਹੁੰਦੀ ਹੈ ਯਾਰੀ ਦੋਸਤੀ। ਚੜ੍ਹਦੀ ਮਾਲੀ ਯਾਰੀ ਲੱਗਣੀ ਸੁਭਾਵਿਕ ਆ, ਉਹ ਆਪੋਜ਼ਿਟ ਜੈਂਡਰ ਨਾਲ ਹੋ ਸਕਦੀ ਹੈ ਜਾਂ ਮੁੰਡੇ ਦੀ ਮੁੰਡੇ ਨਾਲ ਹੋ ਸਕਦੀ ਹੈ, ਯਾਰੀ ਦੋਸਤੀ ਲੱਗਦੀ ਹੈ।
ਯਾਰੀ ਦੋਸਤੀ ਨਿਭਾਉਣੀ ਵੀ ਚਾਹੀਦੀ ਹੈ, ਪਰ ਯਾਰੀ ਦੋਸਤੀ ਜੇ ਆਪਾਂ ਦੇਖੀਏ ਨਾ ਤਾਂ ਸਾਡੇ ਕੋਲ ਉਹ ਵੀ ਇੱਕ ਬਹੁਤ ਵੱਡੀ ਮਿਸਾਲ ਹੈ ਸਰ। ਯਾਰੀ ਦੋਸਤੀ ਤੇ ਭਗਤ ਪੂਰਨ ਸਿੰਘ ਹੋਰਾਂ ਨੇ ਵੀ ਨਿਭਾਈ ਸੀਗੀ ਨਾ, ਭਗਤ ਜੀ ਹੋਰਾਂ ਨੇ ਵੀ, ਪਿੰਗਲਵਾੜੇ ਵਾਲਿਆਂ ਪਿਆਰੇ ਨੂੰ ਛੱਡਿਆ ਨਹੀਂ। ਛੋਟਾ ਜਿਹਾ ਸੀਗਾ, ਤੁਰਨ ਫਿਰਨ ਤੋਂ ਅਸਮਰੱਥ ਸੀਗਾ, ਕਿੰਨੀ ਤੰਗੀ ਕਿੰਨੀ ਤੁਰਸ਼ੀ ਕੱਟੀ, ਸਾਥ ਨਹੀਂ ਛੱਡਿਆ। ਤਾਂ ਭਗਤ ਜੀ ਬਹੁਤ ਵੱਡੇ ਹੋ ਗਏ। ਪਰ ਕਈ ਵਾਰ ਅਸੀਂ ਯਾਰੀ ਦੇ ਚੱਕਰ ਦੇ ਵਿੱਚ ਬਹੁਤ ਐਸਾ ਕਰ ਜਾਂਦੇ ਹਾਂ ਕਿ ਜਿਹੜਾ ਸ਼ਾਇਦ ਸਾਨੂੰ ਯਾਰੀ ਨਿਭਾਉਂਦਿਆਂ ਰੋਕਣਾ ਚਾਹੀਦਾ ਹੈ ਕਿ ਨਹੀਂ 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 ਨਹੀਂ, ਕਿਉਂਕਿ ਯਾਰ ਦੋਸਤ ਉਹੀ ਹੈ ਜੋ ਸਹੀ ਮਾਰਗਦਰਸ਼ਨ ਕਰੇ ਤੁਹਾਡਾ। ਨਹੀਂ ਤਾਂ ਮੈਂ ਐਸੇ ਵੀ ਯਾਰ ਦੋਸਤ ਦੇਖੇ ਆ ਜਿਹੜੇ ਇੱਕ ਦੂਜੇ ਲਈ ਇੱਥੋਂ ਕਰਕੇ ਗਏ, ਪਰ ਜੇਲ੍ਹ ਦੇ ਵਿੱਚ ਦੁਸ਼ਮਣ ਬਣ ਗਏ, ਜੇਲ੍ਹ ਦੇ ਵਿੱਚ ਇੱਕ ਦੂਜੇ ਦੇ ਉਲਟ ਖਲੋਤੇ ਦਿਖੇ ਕਿ ਇਹਨੇ ਆਹ ਕਰ ਦਿੱਤਾ, ਇਹਨੇ ਆਹ ਕਰ ਦਿੱਤਾ। ਸੋ ਯਾਰੀਆਂ ਸਹੀ ਜਗ੍ਹਾ ਤੇ ਲਾਓ, ਲਾਉਣੀਆਂ ਜ਼ਰੂਰ ਚਾਹੀਦੀਆਂ। ਤੇ ਮਾਰਗਦਰਸ਼ਨ, ਯਾਰੀ ਦੋਸਤੀ ਦੀ ਕਹਾਣੀ ਹੈ। ਕਿਸੇ ਬੱਚੇ ਦਾ ਕਹਿ ਲਓ ਕਿ ਯਾਰਾਨਾ ਸੀ, ਯਾਰਾਨਾ ਸੀ, ਬਹੁਤ ਵਧੀਆ ਯਾਰਾਨਾ ਸੀਗਾ। ਇੱਕ ਮੌਕਾ ਆਇਆ ਜਦੋਂ ਜਵਾਨ ਹੋਏ, ਜਿਸ ਵੇਲੇ ਜਵਾਨ ਹੋਏ ਨਾ ਤਾਂ ਹਾਰਟ ਦੀ ਸਰਜਰੀ ਸੀਗੀ ਇੱਕ ਯਾਰ ਦੀ, ਤੇ ਦੂਜਾ ਆਪਰੇਸ਼ਨ ਥੀਏਟਰ 'ਚ ਜਾਣ ਵੇਲੇ ਰਾਹ 'ਚ ਮਿਲਦਾ ਹੈ ਤੇ ਉਹਨੂੰ ਮੁਸਕਰਾ ਕੇ ਕਹਿੰਦਾ ਕਿ ਤੈਨੂੰ ਕੁਛ ਨਹੀਂ ਹੋਣਾ, ਤੈਨੂੰ ਕੁਛ ਨਹੀਂ ਹੋਏਗਾ। ਆਪਰੇਸ਼ਨ ਹੁੰਦਾ ਸਭ ਕੁਛ ਐ ਸਹੀ ਜਾਂਦਾ ਹੈ। ਜਦੋਂ ਆਪਰੇਸ਼ਨ ਹੋਣ ਵਾਲੇ ਮੁੰਡੇ ਨੂੰ ਹੋਸ਼ ਆਉਂਦੀ ਹੈ ਤਾਂ ਉਹ ਪੁੱਛਦਾ, ਮੇਰਾ ਦੋਸਤ ਕਿੱਥੇ ਹੈ, ਦੋਸਤ ਕਿੱਥੇ ਹੈ? ਤਾਂ ਉਸਦੇ ਸੀਨੇ 'ਚੋਂ ਆਵਾਜ਼ ਆਉਂਦੀ ਹੈ ਕਿ ਮੈਂ ਦਿਲ ਬਣ ਕੇ ਤੇਰੇ ਸੀਨੇ 'ਚ ਧੜਕ ਰਿਹਾ, ਕਿਉਂਕਿ ਦਿਲ ਉਹਦਾ ਸੀਗਾ। ਤਾਂ ਕਹਿਣ ਦਾ ਮਤਲਬ ਕਿ ਯਾਰੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਸਾਹਿਬ, ਯਾਰੀਆਂ ਦੋਸਤੀਆਂ ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਕਿ ਇਹ ਨਹੀਂ ਹੈ ਕਿ ਤੁਸੀਂ ਗਲਤ ਦਿਸ਼ਾ ਵੱਲ ਵਧ ਜਾਓ, ਬਲਕਿ ਯਾਰ ਦੋਸਤ ਨੂੰ ਗਲਤ ਦਿਸ਼ਾ ਚੋਂ ਹਟਾ ਕੇ ਇੱਕ ਸਹੀ ਦਿਸ਼ਾ ਵੱਲ ਮਾਰਗਦਰਸ਼ਨ ਦੇ ਕੇ ਲੈ ਜਾਓ ਤਾਂ ਉਹ ਯਾਰੀ ਦੋਸਤੀ ਹੈ। ਜ਼ਹਿਰ ਪਿਆਲਾ ਉਹਦੇ ਹੱਥ 'ਚ ਹੈ ਤਾਂ ਉਹ ਛੁਡਾ ਕੇ ਉਹ ਛੁਡਾ ਕੇ ਉਹਦੇ ਹੱਥ 'ਚ ਘਿਓ ਦੀ ਖੁਰਾਕ ਹੋਣੀ ਚਾਹੀਦੀ ਹੈ। ਇਹ ਦਮ ਤੁਹਾਡੀ ਯਾਰੀ ਦੋਸਤੀ 'ਚ ਹੋਣਾ ਚਾਹੀਦਾ। ਮੈਂ ਇਹ ਗੱਲਾਂ ਮਤਲਬ ਕਿ ਕਿਤਾਬੀ ਨਹੀਂ ਕਰ ਰਿਹਾ। ਵੀਹ ਸਾਲ ਸੜਕਾਂ ਤੇ ਜੋ ਅਸੀਂ ਬਰਬਾਦ ਕੀਤੇ ਤੇ ਪੰਦਰਾਂ ਸਾਲ ਹੁਣ ਜਿਹੜੇ ਅਸੀਂ ਸੰਘਰਸ਼ ਚੋਂ ਗੁਜ਼ਾਰੇ ਆ, ਉਸ ਸਮੇਂ ਦੀ ਜਿਹੜੀ ਸੜਕ ਹੈ ਨਾ, ਉਹਦੇ ਤੇ ਲੱਗੇ ਸਾਰੇ ਸਾਈਨ ਬੋਰਡਾਂ ਤੋਂ ਇਹ ਨਿਚੋੜ ਕੱਢਿਆ ਸਾਹਿਬ। ਇਸ ਵਾਸਤੇ ਯਾਰੀ ਦੋਸਤੀ ਦੀ ਚੋਣ ਤੁਹਾਡੀ ਬਹੁਤ ਸਹੀ ਹੋਣੀ ਚਾਹੀਦੀ ਹੈ। ਇੱਕ ਵਾਰੀ ਨਾ ਕੋਈ ਯਾਰ ਦੋਸਤ ਦੋ ਸਨ ਤੇ ਇੱਕ ਮਰ ਗਿਆ। ਜਿਸ ਵੇਲੇ ਮਰ ਗਿਆ ਤੇ ਉਹਦਾ ਦੂਸਰਾ ਦੋਸਤ ਉੱਥੇ ਜਦੋਂ ਆਇਆ, ਮਈਅਤ ਉਹਦੀ ਤਿਆਰ ਸੀਗੀ ਤੇ ਉਹ ਉੱਚੀ ਉੱਚੀ ਹੱਸਣ ਲੱਗ ਪਿਆ। ਲੋਕਾਂ ਨੇ ਉਸ ਨੂੰ ਕੁੱਟਿਆ, ਪਰ ਇੱਕ ਸਿਆਣਾ ਬਜ਼ੁਰਗ ਸੀਗਾ, ਉਸਨੇ ਪੁੱਛਿਆ ਕਿ ਬੇਟਾ, ਤੂੰ ਇਹ ਅਜਿਹਾ ਕਿਉਂ ਕੀਤਾ? ਤਾਂ ਉਸ ਦਾ ਜਵਾਬ ਸੀਗਾ ਕਿ ਦੇਖੋ ਅੰਕਲ, ਅਸੀਂ ਦੋਨੇ ਇਕੱਠੇ ਰਹੇ ਹਾਂ, ਦੋਨੇ ਇਕੱਠੇ ਰਹੇ ਹਾਂ, ਤਾਂ ਇਸਨੇ ਇੱਕੋ ਗੱਲ ਕਹੀ ਸੀਗੀ ਕਿ ਹਮੇਸ਼ਾ ਹੱਸਦਾ ਮਿਲੀਂ ਯਾਰ, ਹਮੇਸ਼ਾ ਹੱਸਦਾ ਮਿਲੀਂ, ਤੇ ਜਦੋਂ ਮੈਂ ਮਰ ਗਿਆ ਉਦਣ ਵੀ ਰੋਣਾ ਨਹੀਂ। ਕਿਉਂ? ਕਿਉਂਕਿ ਤੈਨੂੰ ਚੁੱਪ ਕਰਾਉਣ ਵਾਲਾ, ਤੈਨੂੰ ਵਰਾਉਣ ਵਾਲਾ ਤੇਰਾ ਯਾਰ ਨਹੀਂ ਹੋਏਗਾ, ਤਾਂ ਕਰਕੇ ਮੈਂ ਹੱਸਦਾ ਹੀ ਮਿਲਿਆ। ਯਾਰੀ ਦੋਸਤੀ ਚ ਸਨੇਹ ਪਿਆਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਸਰ। ਖੈਰ, ਅਸੀਂ ਆਪਣੇ ਯੂਥ ਨੂੰ ਸਿਰਫ ਇਹੀ ਕਹਿਣਾ ਚਾਹੁੰਦੇ ਹਾਂ, ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਦੋਂ ਜਵਾਨੀ ਚੜ੍ਹਦੀ ਹੈ ਨਾ, ਬਹੁਤ ਅੰਦਰੂਨੀ ਬਦਲਾਅ ਆਉਂਦੇ ਆ, ਹਾਰਮੋਨ ਬਦਲਦੇ ਨੇ, ਬਹੁਤ ਚੀਜ਼ਾਂ ਮਾਨਸਿਕ ਤੌਰ ਤੇ ਬਦਲਾਅ ਦੇ ਦੌਰ ਚੋਂ ਗੁਜ਼ਰਦੀਆਂ, ਇਸ ਨੂੰ ਸੰਭਾਲਣਾ ਲਾਜ਼ਮੀ ਹੈ। ਜਿਸ ਤਾਕਤ ਨੂੰ ਤੁਸੀਂ ਸੰਭਾਲ ਗਏ ਨਾ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਮੁਸੀਬਤ ਜਿਹੜੀ ਹੈ ਐ ਠੋਕਰ ਨਾਲ ਚੂਰ ਕਰ ਦਿਓਗੇ ਤੁਸੀਂ, ਇੰਨੀ ਐਨਰਜੀ ਹੋਏਗੀ ਤੁਹਾਡੇ 'ਚ। ਤੇ ਜੇ ਇਹੀ ਚੀਜ਼ ਤੁਸੀਂ ਬਹੁਤ ਛੇਤੀ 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 ਗਲਤ ਕੰਮਾਂ 'ਚ ਖਰਚ ਕਰ ਦਿੱਤੀ ਨਾ, ਆਉਣ ਵਾਲੇ ਸਮੇਂ ਦੇ ਵਿੱਚ ਪੂੰਜੀ ਜਿਹੜੀ ਹੈ ਨਾ ਬਚਣੀ ਨਹੀਂ ਹੈ, ਉਹ ਪੂੰਜੀ ਐਨਰਜੀ ਦੀ ਬਚਣੀ ਨਹੀਂ ਹੈ, ਥੱਕ ਜਾਓਗੇ, ਹਾਰ ਜਾਓਗੇ। ਸੋ ਇਹ ਬੁਰੇ ਕੰਮਾਂ ਦੇ ਬੁਰੇ ਨਤੀਜੇ ਹੁੰਦੇ ਆ। ਸੰਗਤ ਆਪਣੀ ਅੱਛੀ ਰੱਖੋ, ਆ ਛੱਡ ਦਿਓ ਖਹਿੜਾ, ਠੀਕ ਹੈ ਨਾ, ਕਿ ਬਈ ਮੈਂ ਆਹ ਕੁਛ ਕਰਕੇ, ਕਿਸੇ ਨੂੰ ਕੁੱਟ ਕੇ, ਕਿਸੇ ਨੂੰ ਵੱਢ ਕੇ, ਕਿਸੇ ਨੂੰ ਮਾਰ ਕੇ ਵੱਡਾ ਬਣ ਸਕਦਾ। ਨਹੀਂ, ਤੁਸੀਂ ਆਪਣੀ ਪ੍ਰਾਪਤੀ ਇੰਨੀ ਵੱਡੀ ਕਰ ਦਿਓ ਕਿ ਤੁਹਾਡੇ ਨਾਲ ਜੈਲਸ ਕਰਨ ਵਾਲੇ, ਤੁਹਾਨੂੰ ਬੇਇੱਜ਼ਤ ਕਰਨ ਵਾਲੇ ਜਾਂ ਤੁਹਾਨੂੰ ਨੀਵਾਂ ਦਿਖਾਉਣ ਵਾਲੇ ਆਪਣੇ ਆਪ ਆਪਣੀ ਮੌਤ ਮਰ ਜਾਂਦੇ ਆ ਸਰ। ਜਦੋਂ ਤੁਸੀਂ ਕਿਤੇ ਆਪਣੇ ਪਿੰਡ ਦੇ ਵਿੱਚ ਵੱਡੀ ਗੱਡੀ 'ਚ ਉਤਰੋਗੇ ਨਾ, ਵੱਡੇ ਅਫਸਰ ਬਣ ਕੇ ਸਰ, ਸੜ ਕੇ ਕੋਲਾ ਹੋ ਜਾਣਗੇ ਉਹ ਲੋਕ, ਸੜ ਕੇ ਕੋਲਾ ਹੋ ਜਾਣਗੇ ਉਹ ਲੋਕ ਜੋ ਤੁਹਾਨੂੰ ਡਿਸਲਾਈਕ ਕਰਦੇ ਆ। ਉਹੀ ਜਿੱਤ ਹੁੰਦੀ ਆ। ਆ ਪਿੱਛੇ ਜਿਹੇ ਹੁਣ ਯੂਪੀਐਸਸੀ ਦਾ ਰਿਜ਼ਲਟ ਆਇਆ, ਪੰਜਾਬ ਦੇ ਇੱਕ ਏਐਸਆਈ, ਏਐਸਆਈ ਕਿਹਨੂੰ ਆਪਾਂ ਕਹਿੰਦੇ ਹਾਂ? ਇੱਕ ਛੋਟਾ ਥਾਣੇਦਾਰ ਸਾਹਿਬ, ਏਐਸਆਈ ਦਾ ਮੁੰਡਾ ਆਈਏਐਸ ਬਣ ਗਿਆ, ਆਈਏਐਸ। ਤਾਂ ਤੁਸੀਂ ਸੋਚ ਕੇ ਦੇਖੋ ਕਿ ਜਿਸ ਥਾਣੇਦਾਰ ਨੇ ਸਾਰੀ ਜ਼ਿੰਦਗੀ ਸਲੂਟ ਮਾਰੇ ਆ, ਆਪ ਤੋਂ ਉੱਚੇ ਅਫਸਰਾਂ ਨੂੰ ਸਲੂਟ ਮਾਰੇ ਆ, ਤਾਂ ਅੱਜ ਉਹਦਾ ਮੁੰਡਾ ਉਸ ਪੋਜੀਸ਼ਨ 'ਚ ਪਹੁੰਚ ਗਿਆ ਕਿ ਜਿਸ ਪਿਓ ਨੇ ਜਿਨ੍ਹਾਂ ਅਧਿਕਾਰੀਆਂ ਨੂੰ ਸਲੂਟ ਮਾਰੇ, ਉਹ ਅਧਿਕਾਰੀ ਵੀ ਹੋ ਸਕਦਾ ਹੈ ਕਿ ਉਸ ਪੁੱਤਰ ਨੂੰ ਸਲੂਟ ਮਾਰਨ।
ਇਹ ਹੁੰਦੀ ਹੈ ਪ੍ਰਾਪਤੀ। ਤਾਂ ਮੈਂ ਕਹਿ ਰਿਹਾ ਕਿ ਜੋ ਮਾਂ ਪਿਓ ਨੇ ਦਿੱਤਾ ਨਾ, ਨਾ ਝੂਰੋ ਯਾਰ, ਤੁਸੀਂ ਮੈਨੂੰ ਕੀ ਦਿੱਤਾ? ਜਨਮ ਦਿੱਤਾ ਉਹਨਾਂ ਨੇ, ਪਰਵਰਿਸ਼ ਦੇ ਦਿੱਤੀ, ਤੁਹਾਨੂੰ ਪੜ੍ਹਾਈ ਦੇ ਦਿੱਤੀ, ਤੁਹਾਨੂੰ ਇੱਕ ਮੌਕਾ ਦੇ ਦਿੱਤਾ। ਮਤ ਝੂਰੋ ਕਿ ਤੁਸੀਂ ਮੈਨੂੰ ਕੀ ਦਿੱਤਾ, ਕਿੱਲਾ, ਡੇਢ ਕਿੱਲਾ, ਦੋ ਕਿੱਲੇ ਆ, ਤਿੰਨ ਕਿੱਲੇ ਆ। ਅਰੇ ਯਾਰ, ਕੁਛ ਵੀ ਨਾ ਹੋਵੇ ਤਦ ਵੀ ਐਸੇ ਲੋਕ ਦੁਨੀਆ 'ਚ ਪਏ ਆ ਜਿਨ੍ਹਾਂ ਜਨੂਨ ਦੇ ਨਾਲ ਸਭ ਕੁਝ ਹਾਸਲ ਕੀਤਾ, ਸਭ ਕੁਝ ਪੈਦਾ ਕੀਤਾ। ਸੋ ਇਸ ਵੀਡੀਓ ਮਤਲਬ ਕਿ ਕਹਿ ਲਓ ਕਿ ਮਕਸਦ ਸਾਡਾ ਇਹ ਨਹੀਂ ਹੈ ਕਿ ਅਸੀਂ ਵਿਊਜ਼ ਲਈਏ, ਸਿਰਫ ਤੇ ਸਿਰਫ ਸਾਡੇ ਕੋਲ ਕੁਝ ਨਹੀਂ ਸੀ ਵੀਡੀਓ ਕਰਨ ਵਾਸਤੇ, ਹੋਨੈਸਟਲੀ ਕਹਿ ਰਿਹਾ, ਇਮਾਨਦਾਰੀ ਨਾਲ। ਬੈਠਿਆਂ ਬੈਠਿਆਂ ਖਬਰ ਦੇਖੀ, ਚਿੱਤ ਕੀਤਾ ਕਿ ਅਸੀਂ ਅੱਜ ਅੱਜ ਅਸੀਂ ਸੰਵਾਦ ਕਰਾਂਗੇ ਆਪਣੀ ਛੋਟੀ ਪੀੜ੍ਹੀ ਨਾਲ, ਜੋ ਸਾਡੇ ਬੱਚਿਆਂ ਵਰਗੇ ਆ। ਇਹ ਨਹੀਂ ਹੈ ਕਿ ਅਸੀਂ ਜ਼ਿੰਦਗੀ 'ਚ ਦੇਵ ਪੁਰਸ਼ ਹੀ ਰਹੇ ਹਾਂ, ਅਸੀਂ ਕੁਝ ਗਲਤ ਨਹੀਂ ਕੀਤਾ, ਪਰ ਉਹਨਾਂ ਗਲਤੀਆਂ ਤੋਂ ਜੋ ਸਾਨੂੰ ਹਾਸਲ ਹੋਇਆ, ਜੋ ਉਹਨਾਂ ਗਲਤੀਆਂ ਦਾ ਭੁਗਤਾਨ ਕਰਨਾ ਪਿਆ, ਜੋ ਜੁਰਮਾਨੇ, ਜੋ ਹਰਜ਼ਾਨੇ ਸਮਾਜ ਦੇ ਵਿੱਚ ਅਸੀਂ ਭਰੇ ਆ, ਜੇਲ੍ਹਾਂ 'ਚ ਤਾਰੇ ਆ ਸਭ, ਜੋ ਗਹਿਣੇ ਗੱਟੇ ਹੋਈਆਂ ਜ਼ਮੀਨਾਂ ਫਿਰ ਛਡਾਉਣੀਆਂ ਪਈਆਂ, ਕਰਜ਼ੇ ਲਾਹੁਣੇ ਪਏ, ਇਹ ਸਭ ਕੁਝ ਉਹਨਾਂ ਚੀਜ਼ਾਂ ਦਾ ਨਿਚੋੜ ਹੈ ਕਿ ਤੁਸੀਂ ਇਹਨਾਂ ਪਾਸਿਆਂ ਵੱਲ ਨਾ ਤੁਰੋ, ਨਾ ਤੁਰੋ, ਕਿਉਂਕਿ ਇਹ ਜਿਹੜੇ ਰਸਤੇ ਆ, ਇਹ ਜਿਸ ਮੰਜ਼ਲ ਤੇ ਲੈ ਕੇ ਜਾਂਦੇ ਆ ਨਾ ਸਭ, ਬੇਚੈਨ ਕਰ ਦਿੰਦੇ ਆ, ਉਹ ਬੇਚੈਨ ਕਰ ਦਿੰਦੇ ਆ। ਮੰਜ਼ਲ ਚਾਹੇ ਉਹਦੇ ਚ ਮਹਿਲ ਮਨਾਰੇ ਕਿਉਂ ਨਾ ਹੋਣ। ਸਭ ਮੁਕਾਮ ਉਹੀ ਉੱਚਾ ਹੈ ਜਿਹਦੇ ਚ ਬੇਚੈਨੀ ਨਾ ਹੋਵੇ। ਮੁਕਾਮ ਉਹੀ ਉੱਚਾ ਹੈ ਜਿਹਦੇ ਚ ਬੇਚੈਨੀ ਨਾ ਹੋਵੇ। ਜਿੱਥੇ ਪਹੁੰਚ ਕੇ ਤੁਸੀਂ ਚੈਨ ਨਾਲ ਸੌਂ ਹੀ ਨਹੀਂ ਪਾ ਰਹੇ, ਤੁਸੀਂ ਸੁੱਖ ਨਾਲ ਰਹਿ ਹੀ ਨਹੀਂ ਰਹੇ, ਚਾਹੇ ਉਹ ਜਿੱਡੀ ਮਰਜ਼ੀ ਵੱਡੀ ਪਦਵੀ ਆ, ਜਿੰਨੀ ਮਰਜ਼ੀ ਤੁਹਾਡੇ ਕੋਲ ਦੌਲਤ ਆ, ਉਹ ਨਿਹਫਲ ਹੈ। ਤੇ ਜੇ ਤੁਹਾਡੇ ਕੋਲ ਚੈਨ ਹੈ, ਸੁੱਖ ਹੈ, ਅੱਛੇ ਦੋਸਤ ਹੈ, ਅੱਛੀ ਸੰਗਤ ਹੈ, ਅੱਛੇ ਵਿਚਾਰ ਨੇ, ਮਨ ਸ਼ਾਂਤ ਹੈ, ਚਾਹੇ ਸਮਾਜਿਕ ਪੱਖ ਤੋਂ, ਆਰਥਿਕ ਪੱਖ ਤੋਂ ਕੋਈ ਬਹੁਤ ਵੱਡਾ ਰੁਤਬਾ ਨਹੀਂ, ਚੈਨ ਤੁਹਾਡੇ ਕੋਲ ਹੈ ਨਾ, ਤਾਂ ਤੁਹਾਡੇ ਵਰਗਾ ਮਹਾਨ ਕੋਈ ਨਹੀਂ। ਮਿਲਦੇ ਹਾਂ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।